ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਸਰਹੰਦ ਦੀ ਧਰਤੀ ਜਿੱਥੇ ਮਿੱਟੀ ਅੱਜ ਵੀ ਗਵਾਹ ਹੈ ਉਸ ਜ਼ੁਲਮ ਦੀ, ਜਿੱਥੇ ਇੱਟਾਂ ਅਜੇ ਵੀ ਗੂੰਜਦੀਆਂ ਹਨ ਮਾਸੂਮ ਸਾਹਿਬਜ਼ਾਦਿਆਂ ਦੀ ਚੀਖ ਨਾਲ, ਜਿੱਥੇ ਹਵਾ ਦੇ ਵਿੱਚ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਦੀਆਂ ਸਿਸਕੀਆਂ ਰਲੀਆਂ ਹੋਈਆਂ ਨੇ, ਉਸ ਧਰਤੀ ਉੱਤੇ ਅੱਜ ਇੱਕ ਅਜਿਹਾ ਕਦਮ ਪਿਆ ਜਿਸ ਨੇ ਇਤਿਹਾਸ ਦੀ ਲਕੀਰ ਕੰਬਾ ਦਿੱਤੀ। ਲੋਕ ਹੈਰਾਨ ਨੇ, ਅੱਖਾਂ ਭਰ ਆਈਆਂ ਨੇ, ਕਿਉਂਕਿ ਅੱਜ ਜਦੋਂ ਸਰਹੰਦ ਦੀ ਧਰਤੀ ਉੱਪਰ ਵਜ਼ੀਰ ਖਾਨ ਦਾ ਪੋਤਰਾ ਅਬਦੁਲ ਰਹਿਮਾਨ ਸਿਰ ਨਿਵਾ ਕਰਕੇ ਖੜ੍ਹਾ ਹੈ, ਨਾ ਉਹ ਹਾਕਮ ਹੈ, ਨਾ ਉਹ ਜ਼ਾਲਮ ਹੈ ਅਤੇ ਨਾ ਹੀ ਕੋਈ ਫੌਜ ਦੇ ਨਾਲ ਆਇਆ ਹੈ। ਉਹ ਆਇਆ ਹੈ ਸਿਰਫ ਆਪਣੇ ਗੁਨਾਹਾਂ ਦੇ ਭਾਰ ਦੇ ਨਾਲ, ਜੋ ਉਸਨੇ ਕੀਤਾ ਨਹੀਂ ਪਰ ਉਸਦੇ ਖੂਨ ਵਿੱਚ ਦਰਜ ਹੋ ਗਿਆ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ Waheguru ji ਕਾ ਖਾਲਸਾ, ਸ੍ਰੀ Waheguru ji ਕੀ ਫਤਿਹ। ਅਬਦੁਲ ਰਹਿਮਾਨ ਪਾਕਿਸਤਾਨ ਦੇ ਇੱਕ ਸ਼ਹਿਰ ਦੇ ਵਿੱਚ ਪਲਿਆ ਬੜਿਆ। ਉਹ ਅਮੀਰ ਸੀ, ਨਾਮ ਉੱਚਾ ਸੀ, ਪਰ ਰਾਤਾਂ ਨੂੰ ਉਸ ਨੂੰ ਨੀਂਦ ਨਹੀਂ ਸੀ ਆਉਂਦੀ। ਬਚਪਨ ਤੋਂ ਹੀ ਉਹ ਇੱਕ ਗੱਲ ਸੁਣਦਾ ਆਇਆ ਸੀ ਕਿ ਤੂੰ ਵਜ਼ੀਰ ਖਾਨ ਦੀ ਨਸਲ ਹੈ। ਉਹੀ ਵਜ਼ੀਰ ਖਾਨ ਜਿਸ ਨੇ ਸਰਹੰਦ 'ਚ ਬਾਗੀਆਂ ਨੂੰ ਸਜ਼ਾ ਦਿੱਤੀ ਸੀ। ਪਰ ਜਦੋਂ ਅਬਦੁਲ ਰਹਿਮਾਨ ਵੱਡਾ ਹੋਇਆ, ਉਸ ਨੇ ਇਤਿਹਾਸ ਪੜ੍ਹਿਆ, ਉਸ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਪੜ੍ਹੀ, ਉਸ ਨੇ ਉਹ ਇੱਟਾਂ ਪੜ੍ਹੀਆਂ ਜੋ ਸੀਨੇ 'ਚ ਚੁੱਭਦੀਆਂ ਨੇ। ਉਸ ਰਾਤ ਉਹ ਪਹਿਲੀ ਵਾਰ ਰੋਇਆ। ਉਹ ਬੋਲਿਆ ਕਿ ਜੇ ਇਹ ਸੱਚ ਹੈ ਤਾਂ ਮੇਰਾ ਖੂਨ ਵੀ ਦੋਸ਼ੀ ਹੈ। ਉਹ ਅਕਸਰ ਇੱਕ ਸੁਪਨਾ ਦੇਖਦਾ, ਦੋ ਨੰਨ੍ਹੇ ਬੱਚੇ, ਨੰਗੇ ਪੈਰ, ਠੰਡੀਆਂ ਰਾਤਾਂ, ਕੰਬਦੀਆਂ ਇੱਟਾਂ ਅਤੇ ਇੱਕ ਆਵਾਜ਼, ਰਹਿਮਾਨ, ਸੱਚ ਕਦੇ ਮਰਦਾ ਨਹੀਂ। ਸਾਲਾਂ ਦੀ ਅੰਦਰੂਨੀ ਲੜਾਈ ਤੋਂ ਬਾਅਦ ਅਬਦੁਲ ਰਹਿਮਾਨ ਨੇ ਫੈਸਲਾ ਕੀਤਾ। ਉਸਨੇ ਸਰਹੰਦ ਜਾਣਾ ਸੀ, ਮਾਫੀ ਮੰਗਣੀ ਸੀ, ਭਾਵੇਂ ਕੋਈ ਮਾਫ ਕਰੇ ਜਾਂ ਨਾ। ਜਦੋਂ Fatehgarh Sahib ਪਹੁੰਚਿਆ, ਉਸ ਦੇ ਪੈਰ ਕੰਬ ਰਹੇ ਸਨ। ਸਿਰ 'ਤੇ ਕੋਈ ਤਾਜ ਨਹੀਂ, ਸਿਰਫ ਸ਼ਰਮ ਸੀ। ਉਹ ਗੁਰਦੁਆਰੇ ਅੱਗੇ ਬੈਠ ਗਿਆ, ਅੱਖਾਂ ਭਰ ਆਈਆਂ। ਉਸਨੇ ਕਿਹਾ ਕਿ ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਜੋ ਉਹ ਨਹੀਂ ਜੋ ਜ਼ੁਲਮ ਕਰ ਗਿਆ, ਪਰ ਉਸਦੀ ਨਸਲ ਹਾਂ। ਮੇਰੇ ਖੂਨ ਦੇ ਵਿੱਚ ਵੀ ਦੋਸ਼ ਹੈ। ਜੇ ਸਜ਼ਾ ਦੇਣੀ ਹੈ ਤਾਂ ਮੈਨੂੰ ਜ਼ਰੂਰ ਦਿਓ। ਗੁਰਦੁਆਰਾ ਸਾਹਿਬ ਦੇ ਨੇੜੇ ਸੰਗਤ ਇਕੱਠੀ ਹੋ ਗਈ। ਕੁਝ ਲੋਕ ਗੁੱਸੇ ਵਿੱਚ ਸਨ, ਕੁਝ ਦੀਆਂ ਅੱਖਾਂ ਭਰੀਆਂ ਸਨ। ਅਬਦੁਲ ਰਹਿਮਾਨ ਨੇ ਸੰਗਤ ਅੱਗੇ ਬੋਲਿਆ, ਮੈਂ ਵਜ਼ੀਰ ਖਾਨ ਦਾ ਪੋਤਰਾ ਹਾਂ। ਅੱਜ ਮੈਂ ਕੋਈ ਦਾਅਵਾ ਨਹੀਂ ਕਰਦਾ, ਮੈਂ ਸਿਰਫ ਮਾਫੀ ਮੰਗਣ ਆਇਆ ਹਾਂ। ਇੱਕ ਬਜ਼ੁਰਗ ਗੁਰਸਿੱਖ ਨੇ ਕਿਹਾ ਕਿ ਸਿੱਖੀ ਬਦਲਾ ਨਹੀਂ, ਬਖਸ਼ੀਸ਼ ਸਿਖਾਉਂਦੀ ਹੈ।
ਉਸ ਦਿਨ ਅੰਮ੍ਰਿਤ ਸੰਚਾਰ ਹੋਣਾ ਸੀ। ਅਬਦੁਲ ਰਹਿਮਾਨ ਨੇ ਅਰਦਾਸ ਕੀਤੀ ਤੇ ਪੰਜ ਪਿਆਰੇ ਸਾਹਮਣੇ ਬੈਠੇ। ਉਸਨੇ ਕਿਹਾ ਕਿ ਮੈਂ ਆਪਣਾ ਪੁਰਾਣਾ ਨਾਮ, ਪੁਰਾਣੀ ਨਫ਼ਰਤ, ਪੁਰਾਣਾ ਹੰਕਾਰ ਸਭ ਛੱਡਣਾ ਚਾਹੁੰਦਾ ਹਾਂ। ਜਦੋਂ ਅੰਮ੍ਰਿਤ ਛਕਾਇਆ ਗਿਆ ਤਾਂ ਉਸ ਦਾ ਨਾਮ ਰੱਖਿਆ ਗਿਆ ਦੀਦਾਰ ਸਿੰਘ। ਉਸ ਪਲ ਸੰਗਤ ਨੇ ਵਾਹਿਗੁਰੂ ਨਾਮ ਜਪਿਆ, ਕਿਉਂਕਿ ਅੱਜ ਵਜ਼ੀਰ ਖਾਨ ਦੀ ਨਸਲ ਹਾਰੀ ਸੀ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੀ ਸੋਚ ਜਿੱਤੀ ਸੀ। ਤੇ ਸਰਹੰਦ ਦੀ ਧਰਤੀ ਅੱਜ ਵੀ ਗਵਾਹ ਹੈ, ਪਰ ਅੱਜ ਉਹ ਖੂਨ ਦੀ ਨਹੀਂ, ਬਖਸ਼ੀਸ਼ ਦੀ ਗਵਾਹੀ ਦਿੰਦੀ ਹੈ। ਦੀਦਾਰ ਸਿੰਘ ਅੱਜ ਸੇਵਾ ਕਰਦਾ ਹੈ, ਲੰਗਰ ਵੰਡਦਾ ਹੈ, ਸਾਹਿਬਜ਼ਾਦਿਆਂ ਦੇ ਦਰ ਤੇ ਸਿਰ ਨਿਵਾਉਂਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਿੱਖੀ ਨਫ਼ਰਤ ਨਹੀਂ, ਨੂਰ ਹੈ, ਸਿੱਖੀ ਬਦਲਾ ਨਹੀਂ, ਬਖਸ਼ੀਸ਼ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Waheguru ji ਕਾ ਖਾਲਸਾ, ਸ੍ਰੀ Waheguru ji ਕੀ ਫਤਿਹ।